ਇਹ ਉਹ ਡੀਜੇ ਜੇ ਲੋਟ ਕਰੀ ਜਾਂਦੇ, ਪਹਿਲਾਂ ਅਗਲਾ ਬੈਠਾ ਹੁੰਦਾ।
ਮੂਹਰੇ ਬੈਠਾਂਗੇ ਫਿਰ ਥਾਂ ਨਹੀਂ ਮਿਲਦਾ ਮੂਹਰੇ।
ਹਾਂ, ਵਿਆਹ 'ਚ ਅੱਗ ਮਚਾਉਣ ਦੇ, ਚਲਾ
ਲੜਾਈ ਹੁੰਦੀ ਐ ਵੀ ਮੂਹਰੇ ਬੈਠ,
ਹਾਂ
ਦੇ, ਛੇਤੀ ਚਲਾ ਦੇ।
ਚਲਾ ਦੇ ਚਲਾ ਦੇ। ਅੱਛਾ ਬਾਬੇ, ਉਹ ਇੱਕ ਆਪਣਾ ਮਿੱਤਰ ਸਾਥੀ ਚਾਹ ਲੈਣ ਗਿਆ ਤੇ। ਅੱਛਾ ਚੰਦ, ਮੇਰੀ ਗੱਲ ਸੁਣੋ, ਇਹ ਜਿਹੜੀਆਂ ਤੁਹਾਡੀਆਂ ਤੁਸੀਂ ਗੱਲਾਂ ਬਾਤਾਂ ਕਰਦੇ ਹੋ, ਇਹਦਾ ਯਾਰ ਸਮਾਜ ਤੇ ਬੁਰਾ ਅਸਰ ਪੈਂਦਾ ਜਵਾਕਾਂ ਤੇ ਤੁਹਾਡੀਆਂ ਗਾਲਾਂ ਦਾ। ਜਿਹੜੇ ਨੌਜਵਾਨ ਛੋਟੇ ਬੱਚੇ ਆ, ਤੁਸੀਂ ਉਹਨਾਂ ਤੇ ਤਾਂ ਫਿਰ ਮਾੜਾ ਅਸਰ ਪੈਂਦਾ ਉਹ ਤੁਹਾਡੀਆਂ ਗਾਲਾਂ ਦਾ।
ਨਹੀਂ ਨਹੀਂ ਭਾਈ, ਇਹ ਚੀਜ਼ ਦਾ ਕੋਈ ਮਾੜਾ ਅਸਰ ਨਹੀਂ। ਮਾੜਾ ਅਸਰ ਤਾਂ ਪੈਣ ਵਾਲੀਆਂ ਚੀਜ਼ਾਂ ਦਾ ਨਹੀਂ ਪੈਂਦਾ। ਜੇ ਆਪਾਂ ਸੋਚੀਏ ਵੀ ਜਿਹੜੇ ਗਾਣੇ ਚੜ੍ਹਦੇ ਤੋਂ ਚੜ੍ਹਦੇ, ਡਾਂਗਾ ਸੋਟੀਆਂ ਵਾਲੇ, ਆਸ਼ਕੀ ਵਾਲੇ ਤੇ ਜਾਂ ਹੋਰ ਚੀਜ਼ਾਂ ਦਾ, ਜਦੋਂ ਉਹਨਾਂ ਦਾ ਨਹੀਂ ਪਿਆ, ਸਾਡਾ ਕੀ ਪੈਣਾ?
ਹਾਂ
ਬਾਕੀ ਚੰਗੀ ਗੱਲ ਤੂੰ ਐ ਲਾ ਲਾ, ਕਿਤੇ ਲਾ ਲਾ, ਕੋਈ ਚੰਗੀ ਗੱਲ ਕਰ ਲਾ, ਕਿਤੇ ਕੋਈ ਚੰਗੀ ਗੱਲ ਦਾ ਮਤਲਬ ਵੀ ਗਿਆਨ ਹੋਈ ਜਾਂਦਾ ਕਿਤੇ, ਹਨਾ? ਤੂੰ ਇੱਕ ਤਾਂ ਉਹ ਲਾ ਲਾ, ਉੱਥੇ ਲੋਕ ਖੜਦੇ ਨਹੀਂ, ਹੱਥ ਬੰਨ੍ਹ ਕੇ ਖੜਾਉਣੇ ਪੈਣਗੇ।
ਹਾਂ ਹਾਂ
ਤੂੰ ਕੋਈ ਇੱਥੇ ਕਿਤੇ ਇਕੱਠ ਬੱਠ ਆਪਣਾ ਚੰਗੀ ਗੱਲ ਕਰਦੇ, ਕੋਈ ਨਹੀਂ ਜਾਂਦਾ।
ਹਾਂ ਹਾਂ
ਆਰਕੈਸਟਰਾਂ ਲੱਗੀਆਂ ਭੈਣ ਦੇ ਯਾਰ, ਉੱਥੋਂ ਹਲਦੇ ਨਹੀਂ, ਉੱਥੇ ਹੀ ਬੈਠੇ ਰਹਿਣਗੇ,
ਹਾਂ
ਹਾਂ, ਮਸਕੀਨ ਜੀ ਦੀ ਕਥਾ ਕੌਣ ਸੁਣਦਾ?
ਸੁਣਦੇ ਨਹੀਂ ਕਥਾ।
ਹਾਂ
ਹਾਂ,
ਚੱਸ ਮਾੜੇ ਪਾਸੇ, ਕਿਉਂਕਿ ਸਿਸਟਮ ਜਿਹੜਾ ਕਲਯੁਗ ਮਹਾਰਾਜ ਨੇ ਸਾਜਿਆ, ਗੁਰਬਾਣੀ ਦੇ ਰਾਹੀਂ ਦੱਸਿਆ ਗਿਆ, ਜਿਹੜਾ ਕਲਯੁਗ ਆਉਣਾ ਉਹ ਸ਼ੁਰੂ ਹੋ ਗਿਆ।
ਹਾਂ
ਮਾੜੇ ਪਾਸੇ, ਮਾੜੇ ਪਾਸੇ ਲੋਕ
ਜਵਾਨ ਹੋ ਗਿਆ ਕਲਯੁਗ।
ਹਾਂ,
ਜਾ ਕੇ ਖੁਸ਼ ਨੇ ਜ਼ਿਆਦੇ।
ਚੰਗੇ ਪਾਸੇ ਕੋਈ ਜਾ ਹੀ ਨਹੀਂ ਰਿਹਾ।
ਬਾਕੀ ਬਈ ਰੰਝੇਵੇਂ ਕੰਮ ਕਾਰ ਇਹੋ ਜਿਹੇ ਹੋ ਗਏ ਨਾ ਵੀ ਬੰਦੇ ਨੂੰ ਇੱਕ ਤਾਂ ਟੈਨਸ਼ਨਾਂ ਹੋ ਗਈਆਂ, ਇੱਕ ਹਰੇਕ ਬੰਦੇ ਨੂੰ ਆ ਮੋਬਾਈਲਾਂ ਨੇ ਜਾਂ ਪੜ੍ਹਾਈ ਨੇ ਕਹਿ ਲਈਏ ਗਿਆਨ ਇੰਨਾ ਦੇਤਾ, ਹਰੇਕ ਗੁਣੇ ਬੰਦੇ ਨੂੰ ਆਪਦੇ ਨਾਲੋਂ ਔਕਾਤ ਨਾਲੋਂ 10 ਗੁਣੇ ਗਿਆਨ ਜ਼ਿਆਦੇ ਆ।
ਬਾਲੀਆਂ
ਬੰਦੇ ਨੂੰ ਬੰਦਾ ਦੇਖ ਕੇ ਕਿਲੋਮੀਟਰ ਤੋਂ ਸਕੈਨ ਕਰ ਦੂ ਵੀ ਇੰਨੀ ਕੁ ਔਕਾਤ ਆ, ਖਾਂਦਾ ਪੀਂਦਾ। ਇਹ ਚੀਜ਼ਾਂ ਹੋ ਗਈਆਂ ਹੁਣ, ਤਾਂ ਕਰਕੇ ਅਗਲਾ ਕਹਿੰਦਾ 10 ਮਿੰਟ ਹੱਸ ਖੇਡ ਲਾਂਗੇ ਯਾਰ। ਇਹ ਚੀਜ਼ਾਂ ਨੇ ਅਸਰ ਉਸਰ ਤਾਂ ਕਿੰਨੀ ਕਿਸੇ ਨੂੰ ਕੋਈ ਚੰਗੀ ਗੱਲ ਦਾ ਤੇਰਾ ਨਾ ਅੱਜ ਮੰਨੇ ਨਾ ਕੱਲ ਮੰਨੇ, ਕਰਨੀ ਮੰਨਦੀ ਆ ਹਰੇਕ ਨੇ ਜਿਹੜੀ ਚੰਗੀ ਲੱਗੂ।
ਵੀ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਵੀ ਜਦੋਂ ਚੰਗੀਆਂ ਗੱਲਾਂ ਦਾ ਅਸਰ ਨਹੀਂ ਪੈਂਦਾ ਤਾਂ ਮਾੜੀਆਂ ਦਾ ਵੀ
ਹਾਂ, ਮਾੜੀਆਂ ਦਾ ਕਿਵੇਂ ਪਊ?
ਮਾੜੀਆਂ ਦਾ ਕਿੱਥੋਂ ਪਊ ਹੈ,
ਵੀ ਸਵੇਰੇ ਸ਼ਾਮ ਗੁਰਬਾਣੀ ਚੱਲਦੀ ਹੈ, ਉਹਦਾ
ਹਾਂ
ਉਹਦਾ ਨਹੀਂ ਪੈਂਦਾ।
ਨਹੀਂ ਪੈਂਦਾ, ਕਥਾ ਕਰਦੇ ਆ ਗਿਆਨੀ ਜੀ ਵਿਦਵਾਨ, ਉਹਨਾਂ ਦਾ ਨਹੀਂ ਪੈਂਦਾ, ਫਿਰ ਸਾਡੀਆਂ ਗੱਲਾਂ ਦਾ ਕਿਉਂ
ਹਾਂ
ਹਾਂ,
ਪੈਂਦਾ ਹੈ?
ਹਾਂ
ਹੁਣ ਤੂੰ ਇੱਥੇ ਤੂੰ ਗੱਲ ਇਹ ਲੈ ਲੈਨੇ ਆਪਾਂ ਵੀ ਕੋਈ ਰੱਬ ਨਾ ਕਰੇ ਘਟਨਾ ਵਾਪਰਦੀ, ਆਪਣੇ ਭੋਗ ਹੁੰਦੇ ਆ ਹਨਾ, ਮਰਗਤ ਦੇ ਭੋਗ ਲਾ ਲਾ ਜਾਂਦੇ ਆ, ਇਕੱਠ ਬੈਠਣਾ, ਕਥਾ ਕੀਰਤਨ ਹੁੰਦੇ ਆ। ਆਪਣੇ ਰਿਸ਼ਤੇਦਾਰ ਜਾਂ ਯਾਰ ਮਿੱਤਰ ਟਾਈਮ ਦੇਖਣਗੇ ਵੀ 1 ਵੱਜ ਗਿਆ, ਭੋਗ ਦੇ ਨੇੜੇ ਆ,
ਹਾਂ
ਨਹੀਂ
ਅਰਦਾਸ ਵੇਲੇ ਜਾਣਗੇ ਦੇਗ ਵੰਡਣ ਵੇਲੇ।
ਹਾਂ
ਪਹਿਲਾਂ ਨਹੀਂ, ਅਗਲਾ ਕਹਿੰਦਾ ਘੰਟਾ ਉੱਥੇ ਯਾਰ ਕਥਾ ਸੁਣਨੀ ਪਊ, ਬੈਠਾਂਗੇ, ਉੱਥੇ ਨਹੀਂ ਬਹਿੰਦੇ ਵੀ ਟਾਈਮ ਤੇ ਚੱਲਾਂਗੇ।
ਹਾਂ
ਤੇ ਆਰਕੈਸਟਰਾ ਲੱਗੇ ਹੁਣ ਭਾਂਡੇ ਯਾਰ, ਇਹ ਉਹ ਡੀਜੇ ਜੇ ਲੋਟ ਕਰੀ ਜਾਂਦੇ, ਪਹਿਲਾਂ ਅਗਲਾ ਬੈਠਾ ਹੁੰਦਾ।
ਵੀ ਮੂਹਰੇ ਬੈਠਾਂਗੇ ਫਿਰ ਥਾਂ ਨਹੀਂ ਮਿਲਦਾ ਮੂਹਰੇ।
ਹਾਂ, ਵਿਆਹ 'ਚ ਅੱਗ ਮਚਾ ਦੇ, ਚਲਾ
ਲੜਾਈ ਹੁੰਦੀ ਐ ਵੀ ਮੂਹਰੇ ਬੈਠ,
ਹਾਂ।
ਦੇ, ਛੇਤੀ ਚਲਾ ਦੇ ਅੱਗ, ਹਾਂ ਅੱਗ ਮਚਾ ਦਿੰਦੇ ਆ।
ਚਲਾ ਦੇ ਚਲਾ ਦੇ, ਗਾਣੇ ਲਵਾਉਂਦੇ ਆ, ਆਹ ਲਾ ਦੇ ਆਹ ਲਾ ਦੇ। ਅੱਛਾ।